ਮਲੌਟ ਦੇ ਪਿੰਡ ਈਨਾਖੇੜਾ ਵਿਖੇ ਕਾਂਗਰਸੀ ਆਗੂ ਜਸਵਿੰਦਰ ਸਿੰਘ ਦੇ ਘਰ 'ਚ ਦਾਖਲ ਹੋ ਕੇ ਅਕਾਲੀ ਸਰਪੰਚ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਸ ਹਮਲੇ 'ਚ ਜਸਵਿੰਦਰ ਸਿੰਘ ਤੇ ਉਸ ਦੀ ਮਾਤਾ ਸਮੇਤ ਪਰਿਵਾਰ ਦੇ ਪੰਜ ਮੈਂਬਰਾਂ ਨੂੰ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਸ੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਜਸਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਅਕਾਲੀ ਪਾਰਟੀ ਦੇ ਨਾਲ ਸੰਬੰਧਿਤ ਕੁਝ ਲੋਕਾਂ ਵੱਲੋਂ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅਕਾਲੀ ਪਰਿਵਾਰ ਉਹਨਾਂ ਦੇ ਨਾਲ ਰੰਜਿਸ਼ ਰੱਖਦਾ ਸੀ।
ਸਾਰੇ ਬੰਦੇ ਆ ਕੇ ਮੇਰੇ ਘਰੇ, ਅਸੀਂ ਮੈਂ ਤੇ ਮੇਰਾ ਬੇਟਾ ਤੇ ਮੇਰੀ ਮਾਤਾ, ਅਸੀਂ ਰੋਟੀ ਖਾ ਰਹੇ ਸੀ ਜੀ।
ਜੀ।
ਰੋਟੀ ਖਾ ਰਹੇ ਸੀ ਤੇ ਪਹਿਲਾਂ ਸਾਡੀ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੁੰਦੀ ਰਹੀ ਸੀ ਇਲੈਕਸ਼ਨ ਦੇ ਵਿੱਚ। ਅੱਜ ਇਹ ਅਕਾਲੀਆਂ ਦਾ ਸਰਪੰਚ ਸੀ ਤੇ ਨਾਲ ਇਹਦੇ ਜਿਹੜੇ ਇਹ ਇਹਦਾ ਭਰਾ ਸੀ, ਹੋਰ ਬੰਦੇ ਸੀ, ਆ ਕੇ ਘਰੇ ਸਾਡੇ ਮਤਲਬ ਟਰੈਕਟਰ ਤੇ ਮੋਟਰਸਾਈਕਲਾਂ ਤੇ ਆਏ ਆ ਜੀ। ਤੀਹ ਪੈਂਤੀ ਬੰਦੇ ਸੀ, ਆ ਕੇ ਗਲ ਪੈ ਗਏ ਜੀ। ਗਲ ਪੈ ਗਏ, ਮੈਂ ਭੱਜ ਕੇ ਅੰਦਰੋਂ ਬਾਹਰ ਨਿ- ਅੰਦਰਲੇ ਪਾਸੇ ਸੀ, ਮੈਂ ਅੰਦਰੋਂ ਬਾਹਰ ਨਿਕਲਣ ਲੱਗਿਆ ਜੀ ਤੇ ਮੇਰੇ ਮੁੰਡੇ ਨੂੰ ਇਹਨਾਂ ਨੇ ਥੱਲੇ ਸੁੱਟ ਲਿਆ ਜੀ, ਲਵਦੀਪ ਸਿੰਘ ਨੂੰ। ਉਹਦੇ ਸੱਟਾਂ ਸਿਰ 'ਚ ਕਾਪੇ ਕੂਪੇ ਮਾਰਨ ਲੱਗ ਗਏ ਜੀ।
ਘਰੇ ਆ ਕੇ ਗਲ ਪੈ ਗਏ ਜੀ।
ਕੌਣ ਲੋਕ ਘਰੇ ਆ ਕੇ ਗੱਲ ਪਏ?
ਪਿੰਡ ਦੇ ਸੀਗੇ ਜੀ।
ਜੀ।
ਹਾਂਜੀ।
ਕਿਸ ਗੱਲ ਤੋਂ ਘਰੇ ਆਏ, ਲੜਾਈ ਝਗੜਾ ਕਰਨ ਲੱਗੇ?
ਕੋਈ ਨਹੀਂ, ਪਹਿਲਾਂ ਥੋੜ੍ਹਾ ਪਾਣੀ ਤੋਂ ਸੀਗੇ ਤੇ ਐਵੇਂ ਬਸ ਕੱਲ੍ਹ ਅੱਜ ਤੜਕੇ ਗਲ ਪੈ ਗਏ ਆ ਕੇ ਘਰੇ।
ਉਧਰ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਲਵਦੀਪ ਸਿੰਘ ਦਾ ਬਿਆਨ ਹਾਸਲ ਕੀਤਾ ਗਿਆ ਹੈ।
ਜੀ।
ਮੁਤਾਬਕ ਬਿਆਨ ਜੋ ਵੀ ਕਾਰਵਾਈ ਕਾਨੂੰਨ ਮੁਤਾਬਕ ਅਮਲ ਵਿੱਚ ਲਿਆਂਦੀ ਜਾਵੇਗੀ।
ਜੀ।
ਇਹਦੇ ਵਿੱਚ ਇੱਕ ਬਜ਼ੁਰਗ ਮਾਤਾ ਸ਼ਾਮਲ ਹੈ ਤੇ ਚਾਰ ਹੋਰ ਮੁਜਰਮ ਸ਼ਾਮਲ ਨੇ।
ਜੀ।
ਪੰਜਾਬ 'ਚ ਹੋ ਰਹੀਆਂ ਗੁੰਡਾਗਰਦੀ ਦੀਆਂ ਅਜਿਹੀਆਂ ਘਟਨਾਵਾਂ ਸੂਬੇ ਦੀ ਸੁਰੱਖਿਆ ਤੇ ਕਈ ਸਵਾਲ ਖੜੇ ਕਰ ਰਹੀਆਂ ਨੇ। ਸ੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ, Jagbani ਟੀਵੀ।